ਕੀ ਬਾਤ ਹੈ ਜੀ! ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਫਿਲਮ ਦੇ ਵਿੱਚ ਡਾਇਲੌਗਸ ਦੀ ਡਿਲੀਵਰੀ ਕਿੰਨੀ ਇੰਪੋਰਟੈਂਟ ਹੁੰਦੀ ਹੈ, ਐਂਡ ਅੱਜ ਕੱਲ੍ਹ ਦੇ ਡਿਜੀਟਲ ਦੇ ਯੁੱਗ ਦੇ ਵਿੱਚ ਤੁਸੀਂ ਵੇਖਿਆ ਕਿ ਉਹ ਡਾਇਲੌਗਸ ਕਿੱਦਾਂ ਵਾਇਰਲ ਵੀ ਹੁੰਦੇ ਨੇ। ਸੋ ਹੁਣ ਇੱਕ ਡਾਇਲੌਗ ਰਾਈਟਰ ਦੇ ਉੱਤੇ ਵੀ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹ ਪ੍ਰੈਸ਼ਰ ਵੀ ਹੈਗਾ ਕਿ ਮੈਂ ਉਹ ਡਿਲੀਵਰੀ ਉਸ ਤਰ੍ਹਾਂ ਦੀ ਕਰਨੀ ਹੈ ਤਾਂ ਕਿ ਕੰਪੀਟੀਸ਼ਨ ਦੇ ਵਿੱਚ ਆਪਣੇ ਆਪ ਨੂੰ ਅੱਗੇ ਲੈ ਕੇ ਜਾ ਸਕੀਏ। ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਜੀ, ਗੁਰਪ੍ਰੀਤ ਰਾਟੌਲ ਭਾਜੀ?
Thank you so much. ਸਭ ਤੋਂ ਪਹਿਲਾਂ ਤਾਂ ਜੀ ਅਹ, ਇਸ ਅਵਾਰਡ ਬਾਰੇ ਮੈਂ ਇੱਕ ਗੱਲ ਕਹਾਂਗਾ ਕਿ ਜਦੋਂ ਤੁਹਾਨੂੰ ਪਤਾ ਨਾ ਹੋਵੇ ਕਿ ਤੁਹਾਨੂੰ ਅਵਾਰਡ ਮਿਲਣਾ, ਮੈਨੂੰ ਲੱਗਦਾ ਉਸ ਅਵਾਰਡ ਦੀ ਅਹਿਮੀਅਤ ਵੱਧ ਜਾਂਦੀ ਆ। ਮੈਨੂੰ ਨਾ ਅਨਨੋਨ ਨੰਬਰ ਤੋਂ ਕਾਲ ਆਈ ਸੀ। ਅਸੀਂ ਲੱਕੜ ਬੱਗੇ ਦੀ ਸ਼ੂਟਿੰਗ ਕਰ ਰਹੇ ਸੀਗੇ। ਕਹਿੰਦੇ ਜੀ ਕਿ ਤੁਸੀਂ ਗੁਰਪ੍ਰੀਤ ਰਟੋਲ ਬੋਲਦੇ ਹੋ? ਮੈਂ ਕਿਹਾ ਹਾਂਜੀ। ਕਹਿੰਦੇ ਤੁਹਾਨੂੰ ਸੁੱਚਾ ਸੂਰਮਾ ਦੇ ਡਾਇਲੌਗਸ ਰਾਈਟਰ ਦਾ ਅਵਾਰਡ ਦੇਣਾ। ਮੈਨੂੰ ਲੱਗਾ ਸ਼ਾਇਦ ਕਿਸੇ ਨੇ ਏਦਾਂ ਪ੍ਰੈਂਕ ਕੀਤਾ ਹੋਣਾ। ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਅਸੀਂ ਸ਼ੂਟਿੰਗ 'ਚ ਲੱਗੇ ਰਹੇ। ਕੁਝ ਦਿਨਾਂ ਬਾਅਦ ਫੇਰ ਕਾਲ ਆਈ, ਭਾਜੀ ਤੁਸੀਂ ਆ ਰਹੇ ਹੋ? ਮੈਂ ਕਿਹਾ ਭਾਜੀ ਤੁਸੀਂ ਮਜ਼ਾਕ ਤਾਂ ਨਹੀਂ ਕਰ ਰਹੇ? ਕਹਿੰਦੇ ਹਾਂਜੀ, ਜ਼ਰੂਰ ਆਉਣਾ ਤੁਸੀਂ ਨੇ, ਇਹ ਅਸੀਂ ਅਵਾਰਡ ਦਾ ਇੱਕ ਇਨੀਸ਼ੀਏਟਿਵ ਲਿਆ। ਸੋ I think award ਦੀ ਅਹਿਮੀਅਤ ਉਦੋਂ ਵੱਡੀ ਹੋ ਜਾਂਦੀ ਹੈ ਜਦੋਂ ਤੁਹਾਨੂੰ ਪਤਾ ਵੀ ਨਾ ਹੋਵੇ ਕਿ ਤੁਸੀਂ ਉਸ ਅਵਾਰਡ ਨੂੰ ਲੈਣ ਦੇ ਹੱਕਦਾਰ ਹੋ। ਅਹ ਸੋ ਇਸ ਮਾਮਲੇ ਦੇ ਵਿੱਚ ਸਭ ਤੋਂ ਵੱਧ ਤੁਹਾਡਾ ਧੰਨਵਾਦ ਕਰਨਾ ਬਣਦਾ। ਦੂਸਰੀ ਗੱਲ ਕਿ ਹਮੇਸ਼ਾ ਹੀ ਜਿਹੜੀ ਫਿਲਮ ਮੇਕਿੰਗ ਹੈ ਉਹ ਪ੍ਰੈਸ਼ਰ ਦੀ ਮੇਕਿੰਗ ਹੈ ਜੀ, ਔਰ ਇਹ ਦਿਲ ਤੋਂ ਹੁੰਦੇ ਆ। ਅਹ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਾਂਗਾ ਅਮਿਤੋਜ ਭਾਜੀ ਹੋਰਾਂ ਨੂੰ। ਬਹੁਤ ਖੂਬਸੂਰਤ ਉਹਨਾਂ ਨੇ ਸਕਰੀਨ ਪਲੇ ਲਿਖਿਆ ਤੇ ਫਿਰ ਉਸ ਸਕਰੀਨ ਪਲੇ ਨੂੰ ਅਸੀਂ ਨੇ ਅੱਗੇ ਕੈਰੀ ਫਾਰਵਰਡ ਕੀਤਾ। ਅਹ ਕੁਦਰਤੀ ਕਹਿ ਲਓ ਕਿ ਕਿ ਮੇਰਾ ਉਹ ਏਰੀਆ ਸੀਗਾ ਜਦੋਂ ਸੁੱਚਾ ਸੂਰਮਾ ਦੇ ਡਾਇਲੋਗ ਲਿਖ ਰਹੇ ਸੀਗੇ, ਉਹ ਅੱਜ ਤੋਂ ਘੱਟੋ ਘੱਟ ਸਵਾ ਸੌ ਸਾਲ ਪੁਰਾਣਾ ਇੱਕ ਇਤਿਹਾਸ ਹੈ। ਅਹ ਮੇਰੇ ਲਈ ਚੰਗੀ ਗੱਲ ਇਹ ਸੀ ਕਿ ਮੇਰਾ ਏਰੀਆ ਖੁਦ ਉਹੀ ਹੈ ਕਿ ਸਾਡੇ ਏਰੀਏ ਤੋਂ ਮੈਨੂੰ ਲੱਗਦਾ ਵੀਹ ਪੱਚੀ ਮਿੰਟਾਂ ਦੇ ਰਾਹ ਤੋਂ ਅਸੀਂ ਸੁੱਚਾ ਸਿੰਘ ਸੂਰਮਾ ਦੇ ਪਿੰਡ ਪਹੁੰਚ ਜਾਂਦੇ ਹੋਵਾਂਗੇ ਤੇ ਸਾਡੇ ਪਿੰਡਾਂ ਵਿੱਚੋਂ ਦੀ ਉਹ ਨਿਕਲ ਕੇ ਜਾਂਦੇ ਹੁੰਦੇ ਸੀ। ਤਾਂ ਉਸ ਆਬੋ।